ਐਂਟਰੀ ਜੱਜਲ ਦੀ ਟੀਮ ਨੇ ਐਂਟਰੀ ਕਰ ਲਈ ਹੈ ਜੀ। Final match ਲੜਕਿਆਂ ਦਾ ਬਹੁਤ ਹੀ ਫਸਵਾਂ ਮੁਕਾਬਲਾ ਹੋਣ ਵਾਲਾ ਹੈ। ਬੜਾ ਜ਼ਬਰਦਸਤ ਮੈਚ ਹੋਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੀ ਜਾਇਓ। ਜੱਜਲ ਦੀ ਟੀਮ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ। ਇੱਧਰ ਚੱਠੇ ਦੀ ਟੀਮ ਨੇ ਐਂਟਰੀ ਲੈ ਲਈ ਹੈ। ਫਾਈਨਲ ਮੁਕਾਬਲਾ, ਬਹੁਤ ਵਧੀਆ ਮੈਚ ਹੋਣ ਵਾਲਾ। ਮੈਚ ਦੀ ਟਾਸ ਹੋਣ ਰਹੀ ਹੈ। ਹੱਥ ਮਿਲਾਏ ਨੇ ਦੋਨਾਂ ਟੀਮਾਂ ਦੇ। ਸੱਜੇ ਹੱਥ ਹੈ ਜੱਜਲ ਤੇ ਖੱਬੇ ਹੱਥ ਹੈ ਚੱਠੇ ਦੀ ਟੀਮ। ਗੁਰਮੇਲ ਸਿੰਘ ਨੇ ਸਿੱਕਾ ਉਛਾਲਿਆ ਜੀ। ਟੇਲ ਆਈ ਹੈ। ਜੱਜਲ ਨੇ ਟਾਸ ਜਿੱਤਿਆ ਤੇ ਚੁਆਇਸ ਆ ਜਿਹੜੀ ਉਹ ਡਿਫੈਂਸ ਰਨਿੰਗ ਮੰਗੀ ਹੈ।
030।
ਲਓ ਜੀ, Final match ਸ਼ੁਰੂ ਹੋ ਚੁੱਕਿਆ ਹੈ। ਡਿਫੈਂਸ ਕਰ ਰਿਹਾ ਜੱਜਲ, ਟਾਸ ਜਿੱਤੀ ਸੀ ਤੇ ਅਟੈਕ ਤੇ ਹੈ ਚੱਠਾ। ਲਾਈਕ ਸ਼ੇਅਰ ਕਰੀ ਜਾਇਓ। ਪਿੰਡ ਚੱਠੇ ਦੇ ਵਿੱਚ ਪਹਿਲਾ ਖੋ ਖੋ ਦਾ Tournament ਹੋ ਰਿਹਾ ਹੈ। ਇੱਕ ਨਵੀਂ ਛਾਪ ਛੱਡੀ ਹੈ ਨਾ ਨੌਜਵਾਨਾਂ ਨੇ। ਮੁੰਡੇ ਤੇ ਕੁੜੀਆਂ ਨੇ ਮੈਚ ਕਰਾਇਆ ਰਲ ਕੇ। ਪਹਿਲਾ ਟੱਚ ਵੱਜਿਆ ਜੱਜਲ ਦਾ, ਬਹੁਤ ਸੋਹਣਾ ਹੈਰੀ ਨੇ ਮਾਰਿਆ ਟੱਚ। ਫੌਜੀ ਸਾਹਿਬ ਨੂੰ ਖੋਬ ਮਿਲੀ ਸੀ। ਓਏ ਵੈਰੀ ਗੁੱਡ ਯਾਰ, ਖਾਨ ਨੇ ਟੱਚ ਮਾਰਿਆ। ਸੋਹਣਾ ਸੀ ਮੁੰਡਾ ਜੱਜਲ ਦਾ, ਅੱਛਾ ਰਨਰ ਸੀਗਾ ਜਿਹਨੂੰ ਟੱਚ ਵੱਜਿਆ। ਰਾਜਪ੍ਰੀਤ ਡਿਫੈਂਸ ਕਰ ਰਿਹਾ ਹੁਣ, ਇਹਦੇ ਵੀ ਟੱਚ ਲੱਗਿਆ, ਤਿੰਨੇ ਹੀ ਉੱਥੇ ਲੱਗੇ ਟੱਚ।
ਲਾਪਰੀ ਨੇ ਟੱਚ ਲਾਈ।
ਸੈਕੰਡ ਬੈਚ ਐਂਟਰ ਹੋ ਗਿਆ। ਪਹਿਲੇ 1.5 ਮਿੰਟ ਦੇ ਵਿੱਚ ਹੀ ਕੰਮ ਹੋ ਗਿਆ।
ਮੈਚ 8
ਨਾ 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 ਨਾ, ਨਹੀਂ, ਟੱਚ ਨਹੀਂ ਲੱਗਿਆ।
ਚੈਨਲ ਨੂੰ ਸਪੋਰਟ ਕਰੋ ਜੀ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਵੀਸਲ ਫਾਉਲ ਦੀ ਵੱਜੀ ਜਾਂਦੀ ਆ ਤੇ ਮੁੰਡਾ ਮਰੀ ਜਾਂਦਾ ਪੋਲ।
ਚੈਨਲ ਦਾ ਨਾਂ ਜੀ Brar030।
ਕਰਨ।
ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਸਪੋਰਟ ਜੀ। ਨਾ ਯਾਰ, ਇਹ ਨਾ ਕਰ।
ਪੋਲ ਟਰਨਿੰਗ ਗਲਤ ਹੈ ਸਾਰੇ ਮੁੰਡਿਆਂ ਦੀ, ਲੱਤ ਘੁਮਾਉਂਦੇ ਨੇ ਪੋਲ ਦੇ ਉੱਪਰ ਦੀ। ਨਾ ਨਾ ਨਾ, ਮਨਦੀਪ 11 ਨੰਬਰ ਕਿੱਟ ਦੇ ਵਿੱਚ
ਕੱਢ ਤਾਂ ਲਈ ਯਾਰ।
ਡਿਫੈਂਸ ਕਰ ਰਿਹਾ ਜੱਜਲ ਦੀ ਤਰਫ।
ਟੱਚ ਹੈ ਜੀ, ਹੁਣ ਟੱਚ ਲੱਗਿਆ, ਬਹੁਤ ਸੋਹਣੀ ਡਾਈਵ।
ਕੀ ਓਏ ਜੱਜਲ ਆਇਓ।
ਚੌਥਾ ਟੱਚ ਲੱਗਿਆ, ਲਵੀ ਫੌਜੀ ਨੂੰ ਖੋ ਪਾਈ ਹੈ ਦੋਨੇ ਭਰਾ ਨੇ। ਫੌਜੀ ਸਾਹਿਬ ਟੁੱਟ ਗਿਆ ਸੀ ਬਾਈ। ਓਏ ਪਿੱਛੇ ਹੋਣਾ ਪੁੱਤ ਯਾਰ, ਤੁਸੀਂ ਪਿੱਛੇ ਹੋ ਜਾਓ ਯਾਰ, ਪਿੱਛੇ ਰਹੋ ਮਾੜਾ ਜਿਹਾ।
ਜੱਜਲ ਵਾਲੇ।
ਓਏ ਗੁੱਡ, ਓਏ ਸੋਹਣਾ ਪੁਲ ਮਾਰਿਆ ਮੁੰਡੇ ਨੇ। ਚੱਠੇ ਵਾਲੇ ਇੱਕ ਤਰਫਾ ਜਿਹਾ ਮੈਚ ਲੱਗ ਰਿਹਾ ਮੈਨੂੰ ਹੁਣ। ਓਏ ਹੋਏ ਨੂਰੂ ਸੋਹਣਾ ਟੱਚ ਮਾਰਿਆ ਬਾਈ। ਦੋ ਬੈਚ ਆਊਟ ਹੋ ਗਏ, ਅਟੈਕ ਬਣਿਆ ਵਾ, ਵੈਰੀ ਗੁੱਡ ਯਾਰ, ਲਾ ਕੇ ਟੱਚ ਮਾਰਿਆ। ਫਸਟ ਬੈਚ ਆ ਗਿਆ ਦੁਬਾਰੇ,
ਹੋਟਿੰਗ ਨਹੀਂ, ਹੋਟਿੰਗ ਨਹੀਂ, ਕਲੈਪਿੰਗ ਕਰੋ।
ਫਸਟ ਬੈਚ ਆ ਗਿਆ ਫਸਟ ਜੱਜਲ ਦਾ।
ਦੋਨੇ ਟੀਮਾਂ ਬਹੁਤ ਹੀ ਵਧੀਆ ਮੈਚ ਦਿਖਾ ਰਹੀਆਂ ਨੇ, ਇਸ ਕਰਕੇ ਕਲੈਪਿੰਗ ਕਰੋ।
Final match ਆ, ਬਹੁਤ ਤਕੜਾ ਮੁਕਾਬਲਾ ਹੋ ਰਿਹਾ।
ਉਹ ਦਿਲੂਆ ਇੱਧਰ ਖੜਾ ਸੀਗਾ ਫੋਨ ਤੋਂ। ਚੱਲ ਪਈ ਹੁਣ, ਚੱਲ ਪਈ।
ਹਾਂ, ਇੱਥੇ ਖੜ ਜਾ, ਉੱਤੇ ਛਾਂ ਰਹੂਗੀ ਯਾਰ।
ਓ ਡੇ ਡੇ ਰੋਡੂ ਇੱਥੇ ਖੜ ਜਾ ਸਾਂ ਦੇ ਕੈਮਰੇ।
1 ਮਿੰਟ ਦਾ ਟਾਈਮ ਬਾਕੀ ਰਹਿ ਗਿਆ ਜੀ।
ਚੜ ਗਿਆ ਬਈ ਇਹ। ਨਾ ਨਾ ਨਾ, ਟੱਚ ਤਾਂ ਮੇਰੇ ਹਿਸਾਬ ਨਾਲ ਨਹੀਂ ਲੱਗਿਆ ਬਿਲਕੁਲ।
ਨੋ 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 ਨੋ, ਸੈਂਟਰ ਪੱਟੀ ਹੈ, ਸੈਂਟਰ ਪੱਟੀ ਹੈ।
ਸੈਂਟਰ ਵੀ ਹੈ, ਹਾਂ ਸੈਂਟਰ ਵੀ ਹੈ ਤੇ ਟੱਚ ਵੀ ਨਹੀਂ ਸੀ ਮੇਰੇ ਹਿਸਾਬ ਨਾਲ।
ਸਾਡੇ ਤਾਂ ਦਿੱਤੀ ਓਏ।
ਸੈਂਟਰ ਪੱਟੀ ਦੇਖ ਕੇ ਤਿੰਨੇ ਦੋਨੇ ਅੰਪਾਇਰ, ਰੈਫ ਸਾਹਿਬਾਨ ਅਤੇ ਪਲੇਅਰ ਸੈਂਟਰ ਪੱਟੀ ਦਾ ਖਾਸ ਧਿਆਨ ਰੱਖੋ।
ਹਰੀ ਚੱਲ ਚੱਲ ਹਰੀ ਹਰੀ ਓਏ। ਉਹ ਆ ਜਾ ਕਰਨਾ ਇੱਧਰ ਓਏ।
ਆਹ ਮੁੰਡਾ ਜੱਜਲ ਦਾ ਬਹੁਤ ਸੋਹਣਾ ਖੇਡਦਾ ਹੈ,
ਉੱਚੀ ਬਾਜੀ
ਕਈ ਵਾਰ ਗੇਮ ਹੈ ਟੱਚ ਲੱਗ ਜਾਂਦਾ।
ਡਾਈ ਡਾਈ ਡਾਈ
ਰਾਜਪ੍ਰੀਤ ਤੇ ਖਾਨ ਨੇ ਆ ਬਾਈ, ਖਾਨ ਨੇ ਟੱਚ ਮਾਰਿਆ।
ਨੂਰਿਆ ਆ ਕੋਈ ਰੋਟੂ ਆਈ ਅਸੀਂ ਓਏ ਕਰਦੀ
ਲਓ ਜੀ, 10 ਟੱਚ ਲੱਗੇ ਨੇ ਜੱਜਲ ਦੇ। ਪਹਿਲੀ ਟਰਨ ਸਮਾਪਤ ਹੋਈ ਹੈ, ਸੈਕੰਡ ਟਰਨ ਸ਼ੁਰੂ ਹੋਈ ਹੈ। ਅਟੈਕ ਕਰ ਰਿਹਾ ਜੱਜਲ ਤੇ ਡਿਫੈਂਸ ਕਰ ਰਿਹਾ ਜੀ
ਉਹ ਕਪਾਰ ਹੋਇਆ
ਚੱਠੇ ਦੀ ਟੀਮ। ਕਰਨ, ਲਵੀ ਤੇ ਫੌਜੀ ਸਾਹਿਬ। ਫੌਜੀ ਨੇ ਰਾਤ ਬੰਦਾ ਛੁੱਟੀ ਲੈ ਕੇ ਆਇਆ ਫੌਜੀ ਆਪਣਾ
ਠੀਕ ਹੈ।
ਖੇਡਣ ਦੇ ਲਈ। ਤੇ ਟਾਈਮ ਬਿਲਕੁਲ ਬਹੁਤ ਘੱਟ ਹੈ ਫੌਜੀ ਸਾਹਿਬ ਕੋਲੇ। ਫੌਜੀ ਸਾਹਿਬ ਨੇ ਜਾਣਾ ਹੁਣ ਤੇ ਮੈਚ ਖੇਡ ਕੇ ਅੰਮ੍ਰਿਤਸਰ ਡਿਊਟੀ ਤੇ ਜਾਣਾ। ਡਾਇਰੈਕਸ਼ਨ ਦਿੱਤੀ ਗਈ ਹੈ। ਸੋਹਣੀ ਡਾਈਵ ਸੀ ਮੁੰਡੇ ਦੀ। 23 ਨੰਬਰ ਕਿੱਟ ਦੇ ਵਿੱਚ, ਜਾਰਡਨ ਦੀ ਕਿੱਟ ਦੇ ਵਿੱਚ ਖੇਡ ਰਿਹਾ ਮੁੰਡਾ ਜੱਜਲ ਦਾ। ਉੱਚਾ ਲੰਬਾ ਗੱਭਰੂ। ਹੁਣੇ ਦੱਸੀ ਜਾਂਦਾ ਸੀ ਮੁੰਡਾ, ਕਹਿੰਦਾ ਸਾਲ ਬਾਅਦ ਅਸੀਂ ਗਰਾਊਂਡ ਦੇ ਵਿੱਚ ਵੜੇ ਹਾਂ, ਫਿਰ ਵੀ ਬਹੁਤ ਸੋਹਣਾ ਖੇਡ ਰਿਹਾ ਹੈ। ਬੜੀ ਸੋਹਣੀ ਗੇਮ ਹੈ। ਗੋਲ ਮਾਰਿਆ ਸੋਹਣਾ, ਨੋ ਟੱਚ।
ਆਓ ਆਓ, ਉਹ ਟਾਈਮ ਹੈ ਤੁਹਾਡਾ ਟਾਈਮ।
ਹਰਮਨ ਨੇ ਮਾਰੀ ਸੀ ਸਲਾਈਡ ਕਰਨ ਤੇ, ਪਰ ਨਾਟ ਆਊਟ।
ਫੜੋ ਫੜੋ ਡਾਕਟਰ, ਠੀਕ ਹੈ।
ਹਾਂ, ਫਾਉਲ ਹੈ। ਪਿੰਡ ਵਾਲੇ ਦੇਖੋ ਇਧਰ ਪੱਬਾਂ ਭਾਰ ਹੋਏ ਖੜੇ ਆ ਸਾਰੇ, ਕੁਰਸੀਆਂ ਛੱਡ ਕੇ ਖੜੇ ਨੇ। ਤਰਸੇਮ ਅੰਪਾਇਰ ਹੈ ਤੇ ਰਾਜ ਬਾਦਸ਼ਾਹ
ਉਹ ਦੇਖ ਕੇ
ਤੇ ਗੁਰਮੇਲ ਜੀ ਰੈਫਰੀ।
ਟਾਈਮ 1 ਮਿੰਟ।
ਬਹੁਤ ਸੋਹਣਾ ਟਾਈਮ ਲੈ ਰਿਹਾ ਕਰਨ। ਬਣ ਗਿਆ ਅਟੈਕ ਜੇ। ਹਾਂ, ਨਾ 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 ਰਾਜੇ ਨਾ, ਕਵਰ ਕਰਨਾ ਸੀ ਪ੍ਰੋਪਰ। ਇਸ ਹਾਲਾਤ ਦੇ ਵਿੱਚ ਸਿਰਫ ਤਰਲੇ ਮਾਰਦਾ ਹੁੰਦਾ ਰਨਰ ਨੇ, ਕੱਟ ਮਾਰਨਾ ਹੁੰਦਾ।
ਪ੍ਰੀਤ ਉਹ ਸੀ ਜਿਹੜਾ ਪਿੱਛੇ ਪਿੱਛੇ ਅੰਦਰ ਅੰਦਰ।
ਚੜ ਗਿਆ ਤਾਂ ਇਹ ਤਾਂ ਮੁੰਡਾ ਤਕੜਾ ਯਾਰ। ਡਿਫੈਂਸ ਬਹੁਤ ਸੋਹਣੀ ਹੈ ਇਸ ਮੁੰਡੇ ਦੀ, ਪਿਛਲੇ ਮੈਚਾਂ 'ਚ ਮੈਂ ਦੇਖਿਆ। Sorry, attack.
ਉਹ ਦੇਖ ਕੇ
ਹਾਂ ਦੇਖੋ, ਅਟੈਕ ਬਣਿਆ ਸੀ, ਛੱਡਤਾ। ਲਵੀ ਡਿਫੈਂਸ ਕਰ ਰਿਹਾ। ਫੌਜੀ ਸਾਹਿਬ
ਛੱਡ ਲੈ।
ਦੋਨੇ ਭਰਾ ਨੇ ਜਿਹੜੇ ਖੇਡ ਰਹੇ ਨੇ ਇਸ ਟਾਈਮ। ਨਾ ਨਾ ਨਾ, ਡਾਇਰੈਕਸ਼ਨ ਹੈ, ਡਾਇਰੈਕਸ਼ਨ ਹੈ। ਆਊਟ ਦਿੱਤਾ ਜੀ, ਆਊਟ ਦੇ ਦਿੱਤਾ ਤਰਸੇਮ ਨੇ।
ਰੈਫਰੀ ਨੂੰ ਕੋਈ ਚੈਲੰਜ ਨਹੀਂ।
ਆਊਟ, ਫੌਜੀ ਸਾਹਿਬ ਨੂੰ ਆਊਟ ਦਿੱਤਾ ਗਿਆ।
3 ਮਿੰਟ ਓਵਰ ਹੈ ਵੀ।
3 ਮਿੰਟ ਓਵਰ ਹੋ ਗਏ।
ਉਹ 4 ਮਿੰਟ
ਫੌਜੀ ਤੇ ਆ ਜਿਹੜਾ ਮੁੰਡਾ ਖੇਡ ਰਿਹਾ ਲਵੀ, ਦੋਨੇ ਭਰਾ ਨੇ।
ਉਹ 4 ਮਿੰਟ ਨਹੀਂ ਯਾਰ, ਤੈਨੂੰ ਫੇਰ ਯਾਰ ਇੱਥੇ ਦਮ ਲੈ ਲਾ, ਦਮ ਲੈ ਲਾ, ਟਾਈਮ ਤਾਂ ਜਾ ਜਾ। ਫੜਾ ਫੜਾ।
ਚੱਲ ਕੋਈ ਨਾ।
ਪੋਲ ਮਾਰਿਆ ਸੀ ਹਰਮਨ ਨੇ ਤੇ ਦਾਅਵਾ ਕੀਤਾ ਸੀ ਥਾਪੀ ਦੇ ਨਾਲ, ਪਰ ਟੱਚ ਲੱਗਿਆ ਪਤਾ ਨਹੀਂ, ਨਹੀਂ ਆਫੀਸ਼ੀਅਲ ਨੇ ਆਊਟ ਨਹੀਂ ਦਿੱਤਾ। ਅੱਗੋਂ ਅਪੀਲ ਤੋੜੀ ਸੀ ਲਵੀ ਨੇ ਵੀ ਥਾਪੀ ਦੇ ਨਾਲ। ਟੱਚ ਹੈ ਬਈ, ਟੱਚ ਹੈ, ਫੜਿਆ ਗਿਆ ਮੁੰਡਾ। ਸੈਕੰਡ ਬੈਚ ਐਂਟਰ ਹੋ ਗਿਆ। ਨਾ ਨਾ ਨਾ, ਡਾਇਰੈਕਸ਼ਨ ਹੈ ਬਹੁਤ ਜ਼ਿਆਦਾ, ਬੈਕ ਡਾਇਰੈਕਸ਼ਨ ਦੇ ਵਿੱਚ ਟੱਚ ਤੁਸੀਂ ਨਹੀਂ ਮਾਰ ਸਕਦੇ।
ਨਾ ਫੜੋ। ਉਹ ਦੇਖ ਕੇ ਭੱਜ ਲੈਣਾ ਬਈ ਯਾਰ। ਇਹ ਵੀ ਬਹੁਤ ਹੀ ਨੈਸ਼ਨਲ ਆ, ਉਹ ਨੈਸ਼ਨਲ ਓਏ ਜ਼ੀਰੋ ਕਾ ਤਾਂ ਬਣਾਈ ਨਾ ਓਏ। ਤੀਜੀ ਚ ਮੈਂ ਤੀਜੀ ਚ ਮਿੰਟ ਬਾਅਦ ਵਾਜੀ ਵੱਜੀ ਇੱਥੇ ਹੀ ਵੜ ਜੂ ਮੈਂ।
ਹਾਂ, ਆਊਟ ਆ, ਆਊਟ ਆ, ਆਊਟ।
ਉਹ ਬਾਅਦ ਚ ਵੜ ਯਾਰ।
ਚਾਰ ਟੱਚ ਵੱਜ ਗਏ, ਖਾਨ ਤੇ ਅਟੈਕ ਮਾਰਿਆ ਸੀ। ਇਹ ਮੁੰਡਾ ਸੋਹਣਾ ਰਨਰ ਚੱਠੇ ਦਾ। ਇਹਨਾਂ ਦੇ ਨਾਮ ਨਹੀਂ ਪਤਾ ਲੱਗਦੇ, ਮਿੰਟ ਮਿੰਟ ਬਾਅਦ ਇਹ ਟੀ-ਸ਼ਰਟਾਂ ਚੇਂਜ ਕਰ ਲੈਂਦੇ ਨੇ, ਕਦੇ ਕਿਸੇ ਦੇ ਨਾਮ ਦੀ ਪਾ ਲੈਂਦੇ ਆ, ਕਦੇ ਕਿਸੇ ਦੀ।
2 ਮਿੰਟ ਬਾਕੀ ਹੈ ਜੀ।
ਖਾਨ ਹੁਣ ਗੋਲੂ ਦੀ ਪਾਈ ਫਿਰਦਾ। ਅਰਲੀ ਅਰਲੀ ਅਰਲੀ, ਬਿਲਕੁਲ ਗੁੱਡ ਜੱਜਮੈਂਟ।
ਤੂੰ ਤਾਂ
ਬਣ ਗਿਆ ਸੀ ਅਟੈਕ 90 ਡਿਗਰੀ ਦਾ। ਫਸਟ ਦਾ ਅਟੈਕ ਮਿਸ ਕੀਤਾ ਮੁੰਡੇ ਨੇ।
ਓਏ 10 ਸਿੱਟੀ ਰਹਿ ਜਾ ਓਏ।
ਆਊਟ ਦਿੱਤਾ ਗਿਆ, ਪੰਜ ਟੱਚ ਹੋ ਗਏ।
ਓ ਨੂਰਿਆ, ਨੂਰਦੀਨ ਮੰਡੇ ਉਹ ਹੋ ਗਿਆ ਕੰਮ ਯਾਰ ਇਹਨਾਂ ਦਾ ਤਾਂ ਯਾਰ।
ਇਹਦਾ ਤਕੜਾ ਰਨਰ ਹੈ, ਟਾਈਮ ਲਾਊਗਾ। ਫਸ ਗਿਆ ਸੀ, ਫਸ ਗਿਆ ਸੀ।
ਬਣ ਗਿਆ ਬਈ, ਹਰਮਨ ਨੇ ਮਾਰਿਆ ਸੀ ਅਟੈਕ। ਟਾਈਮ ਵੀ ਸਮਾਪਤ ਹੋਇਆ, ਟੱਚ ਪਤਾ ਨਹੀਂ ਦਿੱਤਾ ਜਾਂ ਨਹੀਂ।
ਚੀਕਾਂ ਮਾਰਦੇ ਮਾਰਦੇ।
ਤੂੰ ਜਿਹੜਾ ਉਦੋਂ ਪਹਿਲੇ ਫਸਟ ਮੈਚ ਤੁਸੀਂ ਆਊਟ ਹੋ ਗਏ ਨਾ, ਉਹ ਗਲਤ ਹੋ ਗਿਆ ਕੰਮ, ਉਹੀ ਤਿੰਨੇ ਉਹੀ ਆਊਟ ਹੋ ਗਏ ਤੁਸੀਂ।
ਉਹ ਮੇਰੇ ਮੂਹਰੇ ਆ ਗਿਆ ਨਾਲੇ ਮੇਰੇ ਮੁੰਡੇ।
ਹਾਂ, ਉਦੋਂ ਹੀ ਗੱਲ ਬਣਨੀ ਸੀਗੀ।
ਓਏ ਰੇਸ਼ੀ ਕਾਉਂ ਹੀ ਬੋਲੀ ਜਾਂਦਾ ਯਾਰ, ਉਹਨੂੰ ਕਦੇ ਕੀ ਲੋੜ ਆਪਾਂ ਨੂੰ।
ਦਰਸ਼ਕ ਵੀਰ ਵੀ ਬੈਠੇ ਇੱਧਰ ਬਿਲਕੁਲ, ਤੇ ਮਸਲਾ ਜਿਹੜਾ ਉਹ ਕਮੇਟੀ ਕੋਲੇ ਗਿਆ, ਕਮੇਟੀ ਕੋਲੇ ਗਿਆ। ਤੀਜੀ ਟਰਨ ਸ਼ੁਰੂ ਹੋਈ ਹੈ। ਰੇਤਾ ਬਹੁਤ ਪਾਉਂਦੇ ਯਾਰ ਇੱਥੇ, ਪਰ ਇਹਨੂੰ ਹੀ ਪੁੱਤ ਮਾੜਾ ਜਿਹਾ। ਜੱਜਲ ਨੇ ਫੇਰ ਲਈ ਹੈ ਚੇਜ਼ਿੰਗ, ਅਟੈਕ ਕਰ ਰਿਹਾ ਜੱਜਲ, ਕਿਉਂਕਿ 5 ਸਕੋਰਾਂ ਦੀ ਲੀਡ ਸੀ ਚੱਠੇ ਵਾਲੇ ਕੋਲੇ, ਚੱਠੇ ਦੀ ਟੀਮ ਕੋਲੇ। ਹੁਣ ਜੇ ਜੱਜਲ ਉਹਨਾਂ ਦੇ ਟੱਚ ਲੱਗਿਆ, ਘੁੰਮ ਗਿਆ ਬਈ, ਘੁੰਮ ਗਿਆ ਮੁੰਡਾ, ਘੁੰਮ ਗਿਆ ਹਰਮਨ। ਟੱਚ ਸੋਹਣਾ ਮਾਰਿਆ ਸੀ ਤੇ ਫੁੱਲ ਰੋਟੇਸ਼ਨ ਤੇ ਟੱਚ ਨਹੀਂ ਦਿੱਤਾ ਜਾਂਦਾ। ਜੇ ਜੱਜਲ ਵਾਲੇ ਹੁਣ ਸਕੋਰ ਮਾਰਦੇ ਆ 6 ਤਾਂ ਫਿਰ ਉਹਨਾਂ ਨੂੰ ਬੈਠਣਾ ਪੈਣਾ, ਜੇ 5 ਸਕੋਰ ਮਾਰਦੇ ਆ ਤਾਂ ਫਿਰ ਵੀ ਬੈਠਣਾ ਪੈਣਾ, ਟਾਈ ਹੋ ਜਾਣਾ।
ਹਾਂਜੀ, ਇਸ ਮੈਚ ਤੋਂ ਤੁਰੰਤ ਬਾਅਦ ਟੀਮਾਂ ਲੜਕੀਆਂ ਦੀਆਂ ਤਿਆਰ ਹੈ ਕਿ ਨਹੀਂ?
ਡਾਇਰੈਕਸ਼ਨ ਹੈ, ਡਾਇਰੈਕਸ਼ਨ।
ਲੜਕੀਆਂ ਦੀ ਟੀਮ ਤਿਆਰ ਹੈ ਛੋਟੇ ਬੱਚਿਆਂ ਦੀ ਕਿ ਲੜਕਿਆਂ ਦੀ ਪਹਿਲਾਂ? ਉਹ ਬਹਿ ਜਾ ਤੁਸੀਂ ਲੜਕੇ ਬਹਿ ਜਾਓ। ਹਾਂ ਵੀ ਸਨਮਾਨ ਕਰੋ ਵੀ ਇੱਧਰ ਜਿਹੜੇ ਬੱਚਿਆਂ ਜਿਹਨੇ ਆਪਾਂ ਨੂੰ ਸਹਿਯੋਗ ਕੀਤਾ ਹੈ।
ਲਓ ਜੀ, ਪਹਿਲਾ ਟੱਚ ਕਰਨ ਨੂੰ ਦਿੱਤਾ ਗਿਆ। ਆਕਾਸ਼ ਨੇ ਅਪੀਲ ਕੀਤੀ ਸੀ, ਟੱਚ ਮਾਰ ਕੇ।
ਪਰਮਜੀਤ ਸਿੰਘ ਡਾਕਟਰ ਸਾਹਿਬ ਕੋਟਸ਼ਮੀਰ ਤੋਂ ਇੱਥੇ ਪ੍ਰੈਕਟਿਸ ਕਰਦੇ ਆਪਣੇ ਮੈਡੀਕਲ ਸਟੋਰ ਬੱਸ ਸਟੈਂਡ ਡਾਕਟਰ ਸਾਹਿਬ ਆਏ ਹੈ, ਧੰਨਵਾਦ ਜੀ ਆਇਆਂ ਨੂੰ ਤੁਹਾਡਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਹੈ।
ਫੌਜੀ ਸਾਹਿਬ ਰਨਿੰਗ ਕਰ ਰਹੇ ਨੇ। ਇਹ ਦੋਨੇ ਭਰਾ ਨੇ, ਮੈਂ ਪਿਛਲੀ ਟਰਨ ਦੇ ਵਿੱਚ ਵੀ ਦੱਸਿਆ ਸੀ।
ਧੰਨਵਾਦ ਜੀ ਡਾਕਟਰ ਸਾਹਿਬ ਪਰਮਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਜਸ਼ਨ।
6 ਪੁਆਇੰਟ ਹੋ ਗਏ ਜੱਜਲ ਦੇ, ਇੱਕ ਟੱਚ ਮਾਰਿਆ। ਸੈਕੰਡ ਟਰਨ, ਵੈਸੇ ਟਰਨ ਥਰਡ ਹੈ ਪਰ second time chasing ਕਰ ਰਿਹਾ ਡਿਫੈਂਸ, ਸੌਰੀ ਅਟੈਕ ਜੱਜਲ।
ਹਾਂਜੀ, ਇਸ ਤੇ ਲੜਕੀਆਂ junior wing ਚੱਠੇ ਵਾਲੇ ਦੀਆਂ ਟੀਮਾਂ ਜੂਨੀਅਰ ਵਿੰਗ ਦੀਆਂ, ਛੋਟੇ ਬੱਚੇ 11 ਸਾਲ ਤੋਂ ਘੱਟ, ਇਹਨਾਂ ਦਾ ਮੈਚ ਹੋਏਗਾ ਲੜਕੀਆਂ ਦਾ। ਵਾਰਮ ਅਪ।
ਟੱਚ ਲੱਗੂਗਾ, ਲੱਗ ਗਿਆ, ਛੱਡ ਗਿਆ ਗਰਾਊਂਡ ਆਪਣੇ ਆਪ। ਫੌਜੀ ਸਾਹਿਬ ਆ ਗਏ। ਅਰਲੀ ਅਰਲੀ, ਬਿਲਕੁਲ ਗੁੱਡ ਜੱਜਮੈਂਟ। ਟੱਚ ਨਹੀਂ ਹੋਇਆ ਸੀ ਫਸਟ ਨੂੰ, ਤਰਸੇਮ ਨੇ ਮਾਰੀ ਸੀ ਵੀਜ਼ਲ। ਫੌਜੀ ਸਾਹਿਬ, ਫੌਜੀ ਨੇ ਡਿਊਟੀ ਜਾਣਾ ਵੀ ਸ੍ਰੀ ਅੰਮ੍ਰਿਤਸਰ ਸਾਹਿਬ। ਲਵੀ ਹੈ ਨਾਂ ਇਹਦਾ,
ਗੁਰਸੇਵਕ ਸਿੰਘ।
ਗੁਰਸੇਵਕ, ਗੁਰਸੇਵਕ ਆ ਫੌਜੀ ਸਾਹਿਬ ਦਾ ਨਾਮ। ਮੇਰੇ ਖਿਆਲ ਨਾਲ ਕਿੱਟ ਇਹਨਾਂ ਨੇ ਉਹਦੀ ਪਾਈ ਹੋਈ ਹੈ। ਟੱਚ ਵੱਜਿਆ ਬਾਈ।
3:30 ਵਜੇ ਨੇ ਜਾਣਾ ਜੀ।
ਬਿਲਕੁਲ ਕਲੀਅਰ ਹੈ।
ਹਾਂ ਹਾਂ ਹਾਂ, ਡਾਇਰੈਕਸ਼ਨ ਹੈ।
ਐਦਾਂ ਨਾ ਤੁਸੀਂ ਕਰਿਆ ਕਰੋ, ਜਦੋਂ ਕਲੀਅਰ ਆਊਟ ਹੋ ਤਾਂ ਨਾਲ ਦੀ ਨਾਲ ਰੈਫਰੀ ਦਾ ਫੈਸਲਾ ਮੰਨਿਆ ਕਰੋ।
ਕੋਈ ਡਾਕਟਰ ਸਾਹਿਬ ਸਾਡੇ ਕੋਲੇ ਜੱਸਾ ਸਿੰਘ ਜੀ ਪਹੁੰਚੇ ਨੇ। ਡਾਕਟਰ ਜੱਸਾ ਸਿੰਘ ਜੀ ਦਾ ਸਨਮਾਨ Tournament ਕਮੇਟੀ ਵੱਲੋਂ
ਟੱਚ ਵੱਜਿਆ ਬਾਈ, ਚਾਰ ਟੱਚ ਵੱਜ ਗਏ। ਟੱਚ ਹਜੇ ਵੱਜਣਗੇ ਇੱਕ ਦੋ ਹੋਰ।
ਡਾਕਟਰ ਸਾਹਿਬ ਦਾ ਸਨਮਾਨ।
ਪੋਲ ਟਰਨ ਸਾਰੇ ਹੀ ਗਲਤ ਕਰਦੇ ਆ। ਇਸ ਤਰ੍ਹਾਂ ਲੱਤ ਜਦੋਂ ਕੱਢ ਕੇ ਆਪਾਂ ਟਰਨ ਕਰਦੇ ਆ ਤਾਂ ਬਹੁਤ ਸਮਾਂ ਵੇਸਟ ਹੁੰਦਾ। ਬਹੁਤ ਸੋਹਣੀ ਡਾਈ ਯਾਰ ਹਰਮਨ ਵੱਲੋਂ। ਪੋਲ ਵੱਜਿਆ, ਹੁਸਨ ਆਊਟ ਹੋਇਆ ਵੀ। ਪੰਜ ਟੱਚ ਵੱਜ ਗਏ, ਸਕੋਰ is level, 10-10 point ਹੋ ਗਿਆ ਦੋਨੇ ਟੀਮਾਂ ਦੇ। ਤੇ ਹੁਣ ਅਟੈਕ ਆ ਜਿਹੜਾ ਉਹਨੂੰ ਕਰਨਾ ਪੈਣਾ। ਆਊਟ ਦਿੱਤਾ ਗਿਆ।
ਇਸ ਮੈਚ ਤੋਂ ਬਾਅਦ ਲੜਕੀਆਂ ਦਾ 11 ਦਾ ਮੈਚ ਹੋਏਗਾ।
ਓਏ ਤੈਨੂੰ ਫੜ ਲਾ ਓਏ ਪੁੱਤ ਬਣੇ, ਕਟਾਈ ਕਰ ਲਾਂਗੇ।
ਬਾਈ ਜੀ ਵਿੱਚ ਰਹੋ ਪਹਿਲਾਂ।
ਟੱਚ ਲੱਗ ਗਿਆ ਬਈ, ਟੱਚ ਲੱਗ ਗਿਆ। ਹਰਮਨ ਨੇ ਮਾਰਿਆ ਟੱਚ। ਸੱਤਵਾਂ ਟੱਚ ਲੱਗ ਗਿਆ। ਆ ਹਾ ਹਾ ਹਾ, ਅੱਠਵਾਂ, 8 ਟੱਚ ਲੱਗ ਗਏ। Good judgement. ਲਓ ਵੀ ਮੈਚ ਬਣ ਗਿਆ। ਅਗਲੀ ਇਨਿੰਗ ਤੇ ਜਾਣਾ ਹੈ ਮੈਚ। ਸੇਮੀ ਰਨਿੰਗ ਕਰ ਰਿਹਾ ਚੱਠੇ ਦੀ ਟੀਮ ਦਾ। ਤੀਜਾ ਗਰੁੱਪ ਨਾ ਇਹ?
ਤੀਜਾ ਗਰੁੱਪ।
8 ਟੱਚ ਮਾਰਤੇ ਉਹਨਾਂ ਨੇ, 3 ਸਕੋਰਾਂ ਦੀ ਲੀਡ ਲੈ ਲਈ। ਟਾਈਮ ਸਮਾਪਤ, 3 ਸਕੋਰਾਂ ਦੀ ਲੀਡ ਹੈ। 4 ਟੱਚ ਮਾਰ ਕੇ ਚੱਠੇ ਦੀ ਟੀਮ ਇਸ ਮੈਚ ਦੇ ਵਿੱਚ ਵਿਨਰ ਰਹੂਗੀ। 4 ਟੱਚ ਮਾਰ, ਬਹੁਤ ਸੋਹਣਾ ਮੈਚ, ਹੌਸਲਾ ਨਹੀਂ ਛੱਡਿਆ ਸੀ ਮੁੰਡੇ ਨੇ।
ਹਾਂਜੀ, ਜਿਹੜਾ ਟਾਰਗੇਟ ਜੱਜਲ ਦੀ ਟੀਮ ਨੂੰ ਮਿਲਿਆ ਹੋਇਆ 4 ਫੜਨੇ।
ਗੁਰਮੇਲ ਜੀ ਨੇ ਮਾਰਤੀ ਵਿਸਲ ਤੇ ਸੇਵਕ ਫੌਜੀ ਨੇ ਕਰਤੀ ਸ਼ੁਰੂਆਤ। ਅਰਲੀ ਮੂਵਮੈਂਟ ਹੈ, ਉਹ ਪਾਈ ਨਹੀਂ ਸੀ, ਉਹ ਉੱਠ ਗਿਆ। ਜੇ ਟੱਚ ਸੀ ਤਾਂ ਵੀ ਨਹੀਂ ਦਿੱਤਾ ਜਾਂਦਾ ਉੱਥੇ। ਪੋਲ ਮਾਰਿਆ, ਪੋਲ ਮਾਰਿਆ, ਸੈਂਟਰ ਕਰ ਗਿਆ ਸੀ ਫੌਜੀ ਸੇਵਕ। ਹੁਣ ਮਿਲਿਆ ਟੱਚ, ਉਹ ਵੀ ਗਿਆ ਬਈ। ਹਰਮਨ ਵੀ ਟੱਚ ਵੱਜਿਆ। 4 ਟੱਚ ਮਾਰਨੇ ਆ, ਹੋ ਗਿਆ ਕੰਮ ਮੈਨੂੰ ਲੱਗਦਾ। ਹਰਮਨ ਤੇ ਮੈਨੂੰ ਕਾਫੀ ਉਮੀਦਾਂ ਸੀਗੀਆਂ ਕਿ ਖਾਨ ਚੜ ਗਿਆ ਬਈ ਖਾਨ, ਬਹੁਤ ਸੋਹਣਾ। 3 ਟੱਚ ਮਾਰਤੇ, ਮੈਚ ਟਾਈ ਆ ਮੈਨੂੰ ਲੱਗਦਾ, ਮੈਂ ਸਕੋਰ ਭੁੱਲ ਗਿਆ। 4 ਟੱਚ ਸ਼ਾਇਦ ਜਿੱਤਣ ਲਈ ਮਾਰਨੇ ਸੀ, ਪਤਾ ਨਹੀਂ ਟਾਈ ਲਈ। ਬਾਦਸ਼ਾਹ ਬਈ ਕਿੰਨੇ ਟੱਚ 4 ਲਈ ਬਰਾਬਰ ਹੈ ਕਿ ਜਿੱਤਣ ਲਈ 4 ਤੇ ਮੈਚ ਟਾਈ ਹੋ ਗਿਆ ਫਿਰ। Score is level. ਨਾ ਨਾ ਨਾ, ਨਹੀਂ ਟੱਚ। ਵਧੀਆ ਗੱਲ ਆ, ਝੂਠੀਆਂ ਅਪੀਲਾਂ ਐਵੇਂ ਨਹੀਂ ਕਰੀਦੀਆਂ ਹੁੰਦੀਆਂ, ਹਰ ਵਾਰ ਨਹੀਂ ਹੁੰਦਾ, ਇੱਕ ਅੱਧਾ ਪੁਆਇੰਟ ਮਿਲ ਜਾਂਦਾ ਕਈ ਵਾਰੀ। ਬਹੁਤ ਸੋਹਣਾ Tournament ਰਿਹਾ। ਮੁਬਾਰਕਬਾਦ ਇਹਨਾਂ ਮੁੰਡੇ ਲਵਪ੍ਰੀਤ ਨੂੰ ਤੇ ਇਹਨਾਂ ਨਿੱਕੀਆਂ ਮੋਟੀਆਂ, ਸੌਰੀ, ਨੰਨੀਆਂ ਮੁੰਨੀਆਂ ਬੱਚੀਆਂ ਨੂੰ ਜਿਹੜੀਆਂ ਨੇ ਰਲ ਮਿਲ ਕੇ। ਗੁੱਡ ਓਏ, ਸ਼ਾਬਾਸ਼। 4 ਮੈਚ ਜਿੱਤ ਲਿਆ ਹੈ, ਅਗਰ ਇੱਕ ਜਦੋਂ ਮਰਜ਼ੀ ਇਹ ਮੈਚ ਛੱਡ ਸਕਦੇ ਨੇ। ਲਓ ਜੀ, ਸਮਾਪਤ, ਮੈਚ ਸਮਾਪਤ। ਚੱਠੇ ਦੀ ਟੀਮ ਨੇ ਮੈਚ ਜਿੱਤ ਲਿਆ। ਮੁਬਾਰਕਾਂ ਬਈ ਤੁਹਾਨੂੰ ਬਹੁਤ ਬਹੁਤ, Tournament ਕਰਵਾਉਣ ਲਈ ਵੀ ਤੇ ਜਿੱਤਣ ਦੇ ਲਈ ਵੀ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਬਹੁਤ ਮੁਬਾਰਕਾਂ ਚੱਠੇ ਵਾਲੀ ਟੀਮ ਨੂੰ ਤੇ ਦੂਜੀਆਂ ਮੁਬਾਰਕਾਂ ਜੱਜਲ ਦੀ ਟੀਮ ਨੂੰ, ਜਿਹੜੀ ਵਧੀਆ ਪ੍ਰਦਰਸ਼ਨ ਦਿਖਾ ਕੇ ਦੂਜੇ ਨੰਬਰ ਤੇ ਆਈ ਹੈ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।